ਜੀ ਜੀ ਬੇਅਦਕੀ ਕਰਦਾ ਉਹਦੇ ਕਰਦੇ ਕਹਿਣ ਲੱਗ ਜਾਨੀ ਹੈ ਜੀ ਸਾਡਾ ਤਾਂ ਮੈਂ ਨਹੀਂ ਅੱਪ ਮੈਂਕਲੀ ਅਫਸਰ ਤਾਂ ਉਹਨੇ ਕੋਈ ਸਹੀ ਜਿਆ ਕਹਿਣਾ ਨਹੀਂ ਚਾਹੂੰਗਾ ਕਿ ਮੈਂਕਲੀ ਅਫਸਰ ਦਾ ਹੋਰ ਬਹੁਤ ਕੁਝ ਕੰਮ ਹੈ ਜਿਹੜੇ ਉਹ ਕਰ ਸਕਦੇ ਉਹ ਕਿਉਂ ਨਹੀਂ ਕਰਦਾ ਸਰ ਇਹਦੇ ਪਰ ਕਾਨੂੰਨ ਬਣਾਉਣ ਦੀ ਗੱਲ ਕਰੋ ਇਹ ਸਿਰਫ ਇੱਕ ਬਹਾਨਾ ਹੈ ਇਹਦੇ ਉੱਤੇ ਕਾਨੂੰਨ ਬਣਨਾ ਚਾਹੀਦਾ ਹੈ ਜਿਹੜਾ ਸਾਡੇ ਸਿੱਖ ਧਰਮ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਦਲੀ ਕਰੂਗਾ ਉਸ ਦੇ 312 ਬੰਚਾ ਹੋਣਾ ਤੁਸੀਂ ਆਵਾਜ਼ ਸਭ ਤੋਂ ਤੁਸੀਂ ਲੋਕ ਸਭਾ ਚ ਆਵਾਜ਼ ਹਾਂ ਸਭ ਤੋਂ ਪਹਿਲਾਂ ਮੈਂ ਆਵਾਜ਼ ਇਸ ਵਾਸਤੇ ਉਠਾਉਂਦਾ ਸਾਹਿਬ ਜੀ ਤੁਹਾਡਾ ਤੁਸੀਂ ਜਿੱਤ ਬਰਾਬਰ ਕੀਤੀ ਹੈ ਸਾਹਮਣੇ ਪਹਿਲਾਂ ਤੁਹਾਡਾ ਕਿਹੜਾ ਕੰਮ ਹੋਊਗਾ ਫਰੀਦਪੁਰ ਲੋਕਾਂ ਦੇ ਲਈ ਕਿਹੜਾ ਮੁੱਖ ਮੁੱਖ ਕੰਮ ਦੇਖੋ ਹਾਲੇ ਮੈਂ ਇਨਾਂ ਨਾਲ ਡਿੰਗ ਕਰੂੰਗਾ ਆਪਣੇ ਹਲਕੇ ਦੇ ਲੋਕਾਂ ਨਾਲ ਜੋ ਇਹ ਸੇਵਾ ਨਾਉਣ ਕੇ ਪਹਿਲ ਦੇ ਅਧਾਰ ਤੇ ਇਹ ਕੰਮ ਕਰਦਾ ਮੰਨੂ ਮੰਨੂ ਹੈ ਮੈਂ ਉਹ ਕੰਮ ਬਸ ਜੀ ਤੁਸੀਂ ਉਹ ਨਿਹਾਲ ਸਤਿ ਆਕਾਲ ਜਿੱਤ ਦੇ ਤੁਸੀਂ ਪੰਥਕ ਰਾਜਨੀਤੀ ਦੇ ਵਿੱਚ ਵੀ ਮਾਇਨੇ ਲਾ ਕੇ ਜਾਂਦੇ ਦੇਖੇ ਜਿਹੜੀ ਸਾਡੇ ਕੋਲ ਆ ਜੇ ਨਾਲੇ ਵਿੱਚ ਪਾਪਾ ਫਰੀਦਾ ਚਾਲੇ ਜਿਹੜੇ 35 40 ਸਾਲ ਤੋਂ ਜਿਹਨਾਂ ਦੀ ਆਵਾਜ਼ ਦੱਬੀ ਸੀ ਤभी ਹੋਈ ਆਵਾਜ਼ ਅੱਜ ਫਰੀਦਕੋਟ ਤੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਦੁਬਾਰਾ ਉਠਾਈ ਹੈ ਬਲਬਖਸ਼ਾਏ ਉਸ ਆਵਾਜ਼ ਨੂੰ ਅਸੀਂ ਕੰਲਾ ਐਨਪੀ ਤੱਕ ਰਿਸਮਤ ਅਸੀਂ ਬਹੁਤ ਕੁਝ ਕਰਾਂਗੇ ਅਸੀਂ ਆਹ ਭਾਈ ਇਲੈਕਸ਼ਨ ਵੀ ਲੜਾਂਗੇ ਕਿੰਨੇ ਸੀਟਾਂ ਤੋਂ ਇੱਕ ਤਾਂ ਸਾਡੇ ਨਾਲ ਹੀ ਕੈਂਡੀਡੇਟ ਬਰਨਾਲੇ ਤੋਂ ਜੀ ਨੌਸ਼ਕਤਤਾ ਜੀ ਜਿਹਦਾ ਪਰਵਾਰ ਹਾਂਜੀ ਜਿਹੜਾ ਬਾਬਾ ਨਾਨਕ ਤੋਂ ਭਾਈ ਸਭ ਨਹੀਂ ਜੀ ਬਰੇ ਉਪਰ ਨਾਲੇ ਬਰਨਾਲੇ ਤੋਂ ਹੀ ਲੜਨਗੇ ਅਗੋਂ 20 ਸਿੱਖੀ ਪਾਕੀ ਵੀ ਅਸੀਂ ਇਲਾਕਾ ਕਰਾਂਗੇ ਅਸੀਂ ਮਤਲਬ ਇਕੱਲਾ ਐਮਪੀ ਤੱਕ ਨਹੀਂ ਰਹਿਣਾ ਅਸੀਂ ਕੌਮ ਦੀ ਖਾਤ ਲੈ ਜਿਹੜੀ ਉਹ ਬਹੁਤ ਦੂਰ ਤੱਕ ਲੈ ਕੇ ਜਾਵਾਂਗੇ ਜਿੱਥੇ ਮਹਾਰਾਜ ਨੇ ਸਰਪੰਚੀਵਾ ਲਈ ਲੈਣੀ ਆ ਤਾਂ ਸਾਨੂੰ ਜ਼ਰੂਰ ਬਣ ਬੱਤ ਖਾਸਾ ਜੀ ਕਿਸੇ ਪਾਰਟੀ ਨਾਲ ਅਲਾਈਂਸ ਕਰਨ ਬਾਰੇ ਕੋਈ ਵਿਚਾਰਤਾ ਰਹੀ ਨਹੀਂ ਲਾਈਂਸ ਨਹੀਂ ਕਿ ਸਾਡਾ ਕਿਸੇ ਨਾਲ ਲਾਈਂਸ ਨਹੀਂ ਕਿਉਂਕਿ ਸਿੱਖ ਜਿਹੜੀ ਸੋਚ ਵਾਲੀ ਹੈ ਉਹ ਕੋਈ ਕਾਮਯਾਬ ਪਾਰਟੀ ਨਹੀਂ ਹੈ ਬਾਤ ਲਾਣ ਵਾਲੇ ਹੋਰ ਵਿਚਾਰਿਆਂ ਨਾਲ ਥੋੜਾ ਜਾਂ ਗੰਗ ਹੋਈ ਖਾਸਾ ਜਿਹੜੇ ਅੱਗੇ ਜਿਹੜੀ ਰਣਨੀਤੀ ਕੀ ਰੋਡ ਕਰਦੇ ਹੈ ਸਰਕਾਰ ਨੂੰ ਆਏ ਤਾਂ ਕਿ ਉਹ ਮਹੀਰਾ ਜੀ ਉਹ ਸਾਡੀ ਮੀਰਾ ਜੀ ਸਾਡਾ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਬਿਲਕੁਲ ਮੈਂ ਇਹ ਚਾਹੁੰਦਾ ਹੈ ਵੀ ਪੰਜਾਬ ਤੇ ਦੇ ਚੰਦ ਤੱਕ ਹਨ ਵੀ ਇਹ ਪੰਜਾਬ ਦਾ ਸਾਬਾ ਨਹੀਂ ਤਾਂ ਹੋ ਸਕਦਾ ਹੈ ਪਰ ਜੇ ਮੈਂ ਇਸ ਸੋਚ ਦੀ ਆ ਕਿ ਉਹ ਬਾਬੇ ਸ਼ਾਨ ਤੋਂ ਸਿਰਫ ਧਮਾਕਾ ਨਹੀਂ ਸਾਡੀ ਵੀ ਜੋ ਸਾਡੇ ਰਾਜ ਹੈ ਕੋਈ ਗੁੰਮਰਾਹ ਨਹੀਂ ਰਾਜਸਥਾਨ ਹਿਮਾਚਲ ਹਰੇਕ ਸਟੇਟ ਦਾ ਆਪਣਾ ਕਾਨੂੰਨ ਹੋਣਾ ਚਾਹੀਦਾ ਹੈ ਅਸੀਂ ਇਸ ਲਈ ਇੰਨੀ ਕਮਾਂਡ ਕਰਦੇ ਆ ਅਸੀਂ ਕੋਈ ਅੰਡਰ ਹੋਰ ਚੱਲਦੀ ਕਰਦੇ ਅਸੀਂ ਹੋਰ ਕੋਈ ਗੱਲ ਨਹੀਂ ਕਰਦੇ ਜਿਵੇਂ ਹੁਣ ਵੀ ਹੈ ਜਿਵੇਂ ਤਰੰਤ ਰਾਜਸਥਾਨ ਦੇ ਵਿੱਚ ਹੋਰ ਹੈ ਸਰਦੀਆਂ ਨੂੰ ਹੋਰ ਹੈ ਅਸੀਂ ਹੋਰ ਕਈ ਆਪਣੇ ਰਿਜਿਊਸ ਮੁੱਦਿਆਂ ਤੇ ਹੋਰ ਕਈ ਮੁੱਦਿਆਂ ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡਾ ਪੰਜਾਬ ਦਾ ਕਾਨੂੰਨ ਹੈ ਉਸ ਨੂੰ ਅਧਿਕਾਰ ਮਿਲੇ ਕਿ ਅਸੀਂ ਆਪਣਾ ਕਾਨੂੰਨ ਆਪ ਬਣਾ ਸਕੀਏ ਪਰ ਇਸ ਦੇਸ਼ ਦੇ ਪਿੱਛੇ ਹੈ ਕਿ ਆਡਾ ਹੋ ਕੇ ਨਹੀਂ ਡੈਮੋਕਰੇਟਿਕ ਹੋਇਆ ਸਾਡਾ ਬਰਨਾਲੇ ਤੋਂ ਕਹਿੰਦਾ ਤੁਸੀਂ ਕੀ ਕਹੋਗੇ ਬਰਨਾਲੇ ਤੋਂ ਨਾਸੋਮੈਂ ਸਭ ਤੋਂ ਬੇਨਾਂ ਦਾ ਅੱਜ ਇਹ ਸਰ ਕੋਈ ਨਾ ਦੱਸਾਂ ਸ਼੍ਰੀ ਗੁਰਾਂ ਸਿੰਘ ਜੀ ਗੁਰਾਂ ਸਮਾਰਦਾ ਪੰਜਾਬ ਇਸ ਮਾਰੈਂ ਵਿੱਚ ਦਰਸ ਕਰਦੇ ਭਾਈ ਜਨ ਸਿੰਘ ਪੰਜਾਬ ਦੇ ਬਾਈ ਜਨ ਸਿੰਘ ਜੀ ਪੁੱਤਾਂ ਬਾਈ ਸੰਜੀਤ ਸਿੰਘ ਲੇਬਰ ਨੇ ਜੋ ਉਹਨਾਂ ਨੇ ਗੱਲ ਰੱਖੀ ਆ ਆਪਾਂ ਪਰਿਵਾਰ ਚ ਵਧੀਆ ਤਰੀਕੇ ਨਾਲ ਮੰਨຊਾਂਦੇ ਆ ਲੇਟ ਹੋਣ ਦਾ ਗੱਲ ਨਹੀਂ ਮੈਡ ਲੇਟ ਦੇ ਅੰਦਰ ਠੀਕ ਹੈ ਵੈਸੇ ਜੀ ਬਹੁਤ ਹੈਲਪਫੁਲ ਸੀ ਜੀ ਨਾ ਤੇ ਇਹ ਕੰਮ ਦਾ ਵੀ ਹੈ ਬਹੁਤ ਬਹੁਤ ਮੈਂਟਲ ਸੀ ਬਹੁਤ ਪ੍ਰਸ਼ਾਸਨ ਦੇ ਸੀ ਸਾਹਿਬ ਨੇ ਸਹਾਰਾ ਬਹੁਤ ਕੌਫਰਡਾ ਬਹੁਤ ਅਮਰਪਾਲ ਸਿੰਘ ਜੀ ਦੀ ਆ ਗਏ ਅਮਰਪਾਲ ਸਿੰਘ ਮੈਂ ਹਾਈ ਰੂ ਹੈ ਕਿ ਮੈਂ ਇਹ ਕਹਿਣਾ ਚਾਹਾਂਗਾ ਵੀ ਉਹਨਾਂ ਨੇ ਕੋਈ ਐਸਾ ਫਿਕਸ ਨਹੀਂ ਕੀਤਾ ਉਹਨਾਂ ਤੋਂ ਕੋਈ ਬਾਬਾ ਜੀ ਕੋਈ ਯਾਮ ਨਹੀਂ ਬਰਾਮਤ ਹੋਇਆ ਕੋਈ ਨਾ ਕਿਸੇ ਮਿੰਟ ਦੀ ਸਿਕਮਟ ਵਸੇ ਇੱਕ ਮਿੰਟ ਦੀ ਉਹ ਸੰਬੰਧ ਬ੍ਰੇਕ ਮਟੇ ਉਹਨਾਂ ਨੂੰ ਤੁਗਫ ਹੋ ਗਿਆ ਕਿ ਕਾਪੀ ਅੰਦਰ ਕਰਨਾ ਕਿ ਉਹ ਪੰਜਾਬ ਦੀ ਜਵਾਨੀ ਜੋ ਨਸ਼ਾ ਘਟਾਉਂਦਾ ਜੋ ਦੇ ਸੀ ਤੇ ਉਸੇ ਕੰਮ ਕਰਕੇ ਐਨਐਸਏ ਨੂੰ ਇਹ ਬਹੁਤ ਗਲਤ ਜਾਨਾ ਐਨਐਸਏ ਰਿਕਾਰਡ ਕਿ ਉਹਨਾਂ ਨੂੰ ਚੀਤੂ ਜੀਤੀ ਸੀ 莫雷，莫雷，索里哈，巴